ਇਸ ਵਕਤ ਸਾਡੇ ਨਾਲ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਗੁਰਨੂਰ ਸਿੰਘ ਜੀ ਜੁੜ ਚੁੱਕੇ ਹਨ, ਜਿਨ੍ਹਾਂ ਨੂੰ ਬਚਪਨ ਤੋਂ ਹੀ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਨੂੰ ਮਿਲਣ ਦਾ ਮੌਕਾ ਅਕਸਰ ਮਿਲਿਆ ਕਰਦਾ ਸੀ। ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਸਾਬਕਾ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਨਾ ਸਿਰਫ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ ਵੇਲੇ ਚੱਲਦੇ ਬੰਬ ਗੋਲੀਆਂ ਦੌਰਾਨ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਸੇਵਾ ਨਿਭਾਈ, ਬਲਕਿ ਆਪਣਾ ਨਿੱਜੀ ਘਰ ਵੀ ਜਿਸ ਵਿੱਚ ਉਹ ਆਪ ਰਿਹਾ ਕਰਦੇ ਸਨ, ਉਹ ਵੀ ਸ਼੍ਰੀ ਦਰਬਾਰ ਸਾਹਿਬ ਦੇ ਨਾਂ ਕਰਵਾ ਦਿੱਤਾ। ਗਿਆਨੀ ਮੋਹਨ ਸਿੰਘ ਜੀ ਕਿਉਂਕਿ ਹੁਣ ਸੰਗਤਾਂ ਨੂੰ ਆਖਰੀ ਫਤਿਹ ਬੁਲਾ ਗਏ ਹਨ, ਤਾਂ ਉਹਨਾਂ ਦਾ ਕਿਸ ਤਰੀਕੇ ਦਾ ਜੀਵਨ ਸੀ, ਅਸੀਂ ਸਿੰਘ ਸਾਹਿਬ ਗਿਆਨੀ ਗੁਰਨੂਰ ਸਿੰਘ ਜੀ ਤੋਂ ਜਾਣਨ ਦਾ ਯਤਨ ਕਰਾਂਗੇ। ਗਿਆਨੀ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਗਿਆਨੀ ਜੀ, ਕਿਸ ਤਰੀਕੇ ਦਾ ਜੀਵਨ ਸੀ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਦਾ ਤੇ ਕਿਸ ਤਰੀਕੇ ਦੀਆਂ ਯਾਦਾਂ ਜੁੜੀਆਂ ਹੋਈਆਂ ਹਨ ਆਪ ਜੀ ਦੀਆਂ ਸਿੰਘ ਸਾਹਿਬ ਦੇ ਨਾਲ?
ਸਿੰਘ ਸਾਹਿਬ ਦੀ ਨਾ ਬਹੁਤ ਹੀ ਅਥਾਹ ਪ੍ਰੇਮ ਸੀ ਜੀ।
ਜੀ।
ਅਕਸਰ ਸਿੰਘ ਸਾਹਿਬ ਦੀ ਜਦੋਂ ਉਹਨਾਂ ਦੀ ਇੰਨੇ ਵੈਰਾਗੀ ਸੀ, ਇੰਨੇ ਪ੍ਰੇਮੀ ਸੀ ਕਿ ਜਦੋਂ ਕਿਸੇ ਗੁਰਸਿੱਖ ਨੂੰ ਵੇਖਣਾ, ਉਹਨਾਂ ਦੇ ਉਹ ਜਿਹੜੇ ਮੱਥੇ ਦੇ ਮਸਤਕ ਦੇ ਲੇਖ ਸਨ ਉਹ ਪੜ੍ਹ ਲਿਆ ਕਰਦੇ ਸੀ।
ਵਾਹ ਜੀ ਵਾਹ।
ਤੇ ਜਦੋਂ ਨਾ ਜੀ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ, ਜਿਵੇਂ ਸਾਡੇ ਸਤਿਕਾਰਯੋਗ ਪਿਤਾ ਗਿਆਨੀ ਕੁਲਵੰਤ ਸਿੰਘ ਦੀ ਫਰਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਉੱਥੇ ਸੇਵਾਵਾਂ ਨਿਭਾਉਂਦੇ ਸੀ ਜੀ।
ਜੀ।
ਫਿਰ ਨਿਤਾ ਪ੍ਰਤੀ ਜਦੋਂ ਅਸੀਂ ਜਾਇਆ ਕਰਨਾ ਜੀ, ਫਿਰ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਹੋ ਗਏ, ਜਾਂ ਸਤਿਕਾਰਯੋਗ ਸੱਚਖੰਡ ਵਾਸੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਤੇ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜੀ, ਇਵੇਂ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਜੀ, ਔਰ ਜਿਤਨੀਆਂ ਵੀ ਪੰਥ ਦੀਆਂ ਮਾਇਨਾਜ਼ ਹਸਤੀਆਂ ਸਨ, ਇਹਨਾਂ ਦੇ ਨਾਲ ਨਿਤਾ ਪ੍ਰਤੀ ਮੇਲ ਹੋਣਾ, ਫਿਰ ਇਹਨਾਂ ਨੇ ਸਾਨੂੰ ਬਹੁਤ ਅਸੀਸਾਂ ਦੇ ਕਰਕੇ ਨਵਾਜਣਾ ਜੀ।
ਜੀ। ਜੀ। ਠੀਕ ਹੈ ਜੀ। ਜੀ।
ਔਰ ਜਦੋਂ ਕਿਤੇ ਮੁਸਕਰਾਉਣਾ, ਖਿੜੇ ਹੋਣਾ, ਖੁਸ਼ ਹੋਣਾ, ਫਿਰ ਕਹਿ ਦੇਣਾ ਕਿ ਆਪ ਜੀ ਨਿੱਕੇ ਸਿੰਘ ਸਾਹਿਬ ਔਰ ਛੋਟੇ ਸਿੰਘ ਸਾਹਿਬ ਆ ਗਏ, ਇਵੇਂ ਬਚਨ ਕਰਨੇ।
ਜੀ। ਜੀ।
ਔਰ ਦਰਅਸਲ ਇਹ ਵੀ ਸੁਣਨ ਨੂੰ ਕਦੇ ਮਿਲਿਆ ਸੀ ਕਿ ਸਿੰਘ ਸਾਹਿਬ ਜੀ ਜਦੋਂ ਰਿਟਾਇਰ ਹੋਣ ਲੱਗੇ ਤੇ ਮਨ 'ਚ ਬੜਾ ਵੈਰਾਗ ਆਇਆ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਜੀ ਦਾ ਦਰ ਏਡਾ ਉੱਚਾ, ਰਿਟਾਇਰਮੈਂਟ ਲੈਣ ਨੂੰ ਦਿਲ ਨਹੀਂ ਕਰਦਾ, ਏਡੀਆਂ ਵੱਡੀਆਂ ਗੱਲਾਂ ਸੀ।
ਜੀ।
ਭਾਵ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਇੰਨਾ ਪ੍ਰੇਮ ਕਿ ਰੋਜ਼ਾਨਾ ਨਿਤਾ ਪ੍ਰਤੀ ਵੇਖੋ ਜੀ, ਭਾਵੇਂ ਡਿਊਟੀ ਜਦੋਂ ਅਸੀਂ ਸਾਡੀ ਖਤਮ ਹੋ ਜਾਂਦੀ ਹੈ, ਅਸੀਂ ਆਪਣੇ ਕੰਮ ਤੋਂ ਦੂਰ ਹੋ ਜਾਂਦੇ ਹਾਂ, ਔਰ ਉਹ ਸਿੰਘ ਸਾਹਿਬ ਦੀਆਂ ਦਾ ਕਿੰਨਾ ਕੁ ਪ੍ਰੇਮ ਸੀ ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਕਿ ਨਿਤਾ ਪ੍ਰਤੀ ਸ਼ਾਮ ਨੂੰ ਆਣ ਕਰਕੇ ਗੁਰੂ ਕੀਰਤਨ ਦੀ ਹਾਜ਼ਰੀ ਸਰਵਣ ਕਰਨੀ।
ਜੀ।
ਔਰ ਸਭ ਤੋਂ ਵੱਡੀ ਗੱਲ ਕਿ ਜਿਸ ਘਰ ਦੇ ਵਿੱਚ ਰਹਿੰਦੇ ਨੇ ਉਹ ਘਰ ਹੀ ਗੁਰੂ ਸਾਹਿਬ ਦੀ, ਗੁਰੂ ਰਾਮਦਾਸ ਪਾਤਸ਼ਾਹ ਜੀਆਂ ਦੇ ਚਰਨੀ ਭੇਟ ਕਰ ਦੇਣਾ।
ਜੀ।
ਤੇ ਸੋ ਦਾਸ ਤੇ ਛੋਟੇ ਹੁੰਦਿਆਂ ਜਦੋਂ ਅਸੀਂ ਦਾ ਮੈਂ ਛੋਟਾ ਸੀ ਵੀ ਤੇ ਸੱਚਖੰਡ ਵਿਖੇ ਆਉਣਾ ਤੇ ਬਹੁਤ ਪ੍ਰੇਮ ਦੇਣਾ, ਕਈ ਵਾਰੀ ਤੇ ਮਾਇਆ ਵੀ ਦੇਣੀ, ਆਖਣਾ ਤੁਸੀਂ ਗੁਰੂ ਦਾ ਬਾਣਾ ਪਹਿਨਿਆ ਹੋਇਆ ਵਾ, ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਜਿਹੜੀ ਪਨੀਰੀ ਹੈ ਉਹ ਸੁਯੋਗ ਜਿਹੜਾ ਚੰਗਾ ਰਸਤਾ ਉਹਦੇ ਉੱਪਰ ਚੱਲ ਰਹੀ ਹੈ।
ਜੀ। ਜੀ।
ਸੋ ਇਵੇਂ ਦੇ ਬਚਨ ਦਾਸ ਨਾਲ ਕਰਿਆ ਕਰਦੇ ਸੀ ਜੀ।
ਜੀ। ਜੀ। ਤੇ ਗਿਆਨੀ ਜੀ, ਅਸੀਂ ਜਦੋਂ ਰਹਿਰਾਸ ਸਾਹਿਬ ਦਾ ਅਕਸਰ ਪਾਠ ਹੋਇਆ ਕਰਦਾ ਸੀ ਤੇ ਗਿਆਨੀ ਜੀ ਪਾਠ ਕਰਿਆ ਕਰਦੇ ਸੀ, ਤੇ ਮੈਂ ਬੜੇ ਵਿਚਾਰਵਾਨਾਂ ਨੂੰ ਸੁਣਿਆ ਜਿਹੜੇ ਬਹੁਤ ਕਮਾਲ ਦੇ ਜਿਹੜੇ ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਉਹ ਅਕਸਰ ਜ਼ਿਕਰ ਕਰਿਆ ਕਰਦੇ ਸੀ ਕਿ ਬਾਣੀ ਦੀ ਸ਼ੁੱਧਤਾ ਦਾ ਜਿਹੜਾ ਉਚਾਰਨ ਹੈ ਉਹਨਾਂ ਦਾ, ਉਹ ਬੜਾ ਸ਼ੁੱਧ ਸੀ।
ਵੇਖੋ ਜੀ, ਕਿਤੇ ਵੀ ਜਦੋਂ ਸਿੰਘ ਸਾਹਿਬ ਜੀ ਹੁਕਮਨਾਮਾ ਲਿਆ ਕਰਦੇ ਸੀ ਜਾਂ ਸਿੰਘ ਸਾਹਿਬ ਜੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਿਆ ਕਰਦੇ ਸੀ, ਇੰਨਾ ਕੁ ਜ਼ਿਆਦਾ ਸ਼ਿੱਦਤ ਨਾਲ, ਇੰਨਾ ਕੁ ਜ਼ਿਆਦਾ ਪ੍ਰੇਮ ਵਿੱਚ ਭਿੱਜ ਕਰਕੇ ਕਰਿਆ ਕਰਦੇ ਸੀ ਤੇ ਇੰਨਾ ਆਨੰਦ ਨਾਲ ਕਰਿਆ ਕਰਦੇ ਸੀ ਕਿ ਜਿਹੜਾ ਸੁਣਨ ਵਾਲਾ ਜੀਵ ਹੈ ਨਾ ਜੀ, ਉਹ ਭਾਵੇਂ ਸੋਚਦਾ ਹੋਵੇ ਕਿ ਮੈਂ ਹਿਰਾ ਰਹਿਰਾਸ ਸਾਹਿਬ ਜੀ ਦੀ ਆਰੰਭਤਾ ਦੀ ਉੱਠ ਕੇ ਚੱਲ ਜਾਵਾਂਗਾ ਜਾਂ ਮੈਂ ਰਹਿਰਾਸ ਸਾਹਿਬ ਦੀ ਕੁਝ ਥੋੜ੍ਹੇ ਕੁ ਬੰਦ ਸਰਵਣ ਕਰਾਂਗਾ ਤਾਂ ਚੱਲ ਜਾਵਾਂਗਾ, ਪਰ ਨਹੀਂ, ਜਦੋਂ ਰਹਿਰਾਸ ਸਾਹਿਬ ਦੀ ਆਰੰਭਤਾ ਹੁੰਦੀ ਸੀ, ਸਿੰਘ ਸਾਹਿਬ ਜੀ ਆਪਣੇ ਮੁਖਾਰਬਿੰਦ ਚੋਂ ਬੋਲਿਆ ਕਰਦੇ ਸੀ ਪਾਵਨ ਗੁਰਬਾਣੀ ਨੂੰ, ਤੇ ਸੰਗਤ ਕੀਲ ਕਰਕੇ ਰੱਖ ਦਿੰਦੇ ਸੀ, ਸੰਗਤ ਬੈਠ ਜਾਂਦੀ ਸੀ, ਉੱਠ ਕੇ ਨਹੀਂ ਜਾਂਦੀ ਸੀ।
ਜੀ। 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 ਜੀ।
ਇੰਨਾ ਪ੍ਰੇਮ ਸੀ।
ਜੀ।
ਵੇਖੋ, ਜਦੋਂ ਜੀਵ ਗੁਰੂ ਦੀ ਬਾਣੀ ਨਾਲ ਪ੍ਰੇਮ ਪਾ ਲਵੇ ਨਾ ਜੀ, ਉਹਨਾਂ ਨੂੰ ਫਿਰ ਜਗਤ ਨਮਸਕਾਰ ਕਰਦਾ, ਜਿਹੜੇ ਜੀਵਾਂ ਨੇ ਗੁਰੂ ਦੇ ਨਾਮ ਦੀ ਬਾਣੀ ਦੀ ਚਿਰੰਗ ਹਿਰਦੇ ਵਿੱਚ ਜਗਾਈ ਆ।
ਜੀ। ਬਿਲਕੁਲ।
ਔਰ ਇਹ ਅਸੀਂ ਵੇਖ ਸਕਦੇ ਹਾਂ, ਅੱਜ ਅਸੀਂ ਕੱਲ੍ਹ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੀ ਤੇ ਸਾਨੂੰ ਗਿਆਨੀ ਸੁਖਦੇਵ ਸਿੰਘ ਜੀ ਜਿਹੜੇ ਅਰਦਾਸੀਏ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਨੇ ਆਖਿਆ ਕਿ ਅੱਜ ਬਹੁਤ ਮੰਦਭਾਗੀ ਘਟਨਾ ਵਾਪਰ ਗਈ।
ਜੀ। ਜੀ।
ਅੱਜ ਪੰਥ ਦੀ ਬਹੁਤ ਵੱਡੀ ਸ਼ਖਸੀਅਤ, ਮਾਇਨਾਜ਼ ਸ਼ਖਸੀਅਤ ਜਿਹੜੀ ਸੀ, ਅੱਜ ਗੁਰਪੁਰੀ ਅਕਾਲ ਪੁਰਖ ਪਿਆਨਾ ਕਰ ਗਏ।
ਜੀ।
ਇਹਦਾ ਵਾਰਤਾ ਸੁਣੀ ਤੇ ਦਾਸ ਨੂੰ ਬੜਾ ਹਿਰਦੇ ਨੂੰ ਦੁੱਖ ਹੋਇਆ ਕਿ ਇੰਨਾ ਪ੍ਰੇਮ ਦਿੱਤਾ। ਤੇ ਮਨ ਦੇ ਵਿੱਚ ਹੀ ਤੰਗ ਸੀ ਕਿ ਜਦੋਂ ਸਿੰਘ ਸਾਹਿਬ ਜੀ ਵੈਨਕੂਵਰ ਤੋਂ ਇੱਥੇ ਆਉਣ ਤੇ ਸਿੰਘ ਸਾਹਿਬ ਜੀ ਨੂੰ ਜਾ ਕੇ ਫਿਰ ਮਿਲ ਕੇ ਆਉਣਾ। ਪਰ ਉਹ ਵੇਖੋ ਜੀ, ਫਿਰ ਗੁਰੂ ਸਾਹਿਬ ਜੀ ਦਾ ਕੋਈ ਐਸਾ ਹੁਕਮ ਸੀ, ਉਹ ਆਈ ਆਗਿਆ ਪ੍ਰਭੂ ਬੁਲਾਇਆ, ਨਾ ਧਨ ਖੁਸ਼ੀ ਨਾ ਮਤਾ ਪਕਾਇਆ, ਸਤਿਗੁਰੂ ਜੀ ਦੇ ਚਰਨਾਂ 'ਚ ਜਾ ਵਿਰਾਜੇ ਜੀ।
ਜੀ। ਜੀ।
ਤੇ ਬੜੀ ਵੱਡੀ ਖੇਡ ਸੀ ਜੀ। ਇਹੋ ਜਿਹੀਆਂ ਰੂਹਾਂ ਜਿਵੇਂ ਗਿਆਨੀ ਇੰਦਰਜੀਤ ਸਿੰਘ ਜੀ ਰਕਬੇ ਵਾਲੇ ਮਹਾਂਪੁਰਖ ਜਿਹੜੇ ਬਹੁਤ ਪ੍ਰੇਮੀ ਸਨ ਦਾਸ ਦੇ, ਜਿਵੇਂ ਉਹ ਗੁਰਪੁਰੀ ਪਿਆਣਾ ਕਰ ਗਏ ਕੁਝ ਦਿਨ ਪਹਿਲਾਂ, ਉਹਨਾਂ ਦਾ ਵੀ ਵਿਛੋੜਾ ਦਾਸ ਨੂੰ ਬਹੁਤ ਹਿਰਦੇ ਨੂੰ ਵਲੂੰਧਰਿਆ ਜੀ।
ਜੀ। ਜੀ।
ਜਿਵੇਂ ਕੁਝ ਅਰਸੇ ਪਹਿਲਾਂ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਦੀ ਹੈੱਡ ਗ੍ਰੰਥੀ, ਉਹ ਵੀ ਬਹੁਤ ਨਿਰਮਲ ਆਤਮਾ ਸੀ, ਭਾਵੇਂ ਸੁਭਾਅ ਕਰੜਾ ਸੀ ਤੇ ਪਰ ਗਿਆਨਤਾ ਦੇ ਗੁਣ ਹੀ ਬਹੁਤ ਸਨ।
ਜੀ।
ਜਿਵੇਂ ਸਿੰਘ ਸਾਹਿਬਾਨਾਂ ਦਾ ਵਿਚਾਰ ਹੋਇਆ ਕਰਦੀ ਸੀ ਗੁਰਬਾਣੀ ਦੇ ਬਾਣੇ ਦੇ ਉੱਪਰ, ਤੇ ਸਾਡੇ ਨਾਲ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀਆਂ ਨੇ ਦੋ ਵਾਰ ਵਿਚਾਰ ਕੀਤੀ ਸੀ ਕਿ ਭਈ ਜਿਹੜਾ ਤੁਸੀਂ ਬਾਣਾ ਪਹਿਨਿਆ ਬਾਣੀ ਦੇ ਵਿੱਚ, ਇਹਦੇ ਤੇ ਵਿਚਾਰ ਕਰਨੀ ਚਾਹੀਦੀ ਹੈ।
ਜੀ। ਜੀ।
ਤੇ ਸਾਨੂੰ ਵਿਚਾਰ ਕਰਕੇ ਬੜੇ ਅਨਮੋਲ ਤੇ ਬੜੇ ਭਾਵਪੂਰਕ ਬਚਨਾਂ ਦੇ ਨਾਲ ਸਾਨੂੰ ਹੋਰ ਪ੍ਰੇਰਨ ਕੀਤਾ ਜੀ। ਸਿੰਘ ਸਾਹਿਬ ਜੀ ਦੇ ਸਦਾ ਹੀ ਰਿਣੀ ਰਵਾਂਗੇ ਜੀ।
ਜੀ।
ਔਰ ਇਹ ਜਿਹੜਾ ਘਾਟਾ ਪੰਥ ਨੂੰ ਨਾ ਪੂਰਾ ਹੋਣ ਵਾਲਾ ਪੈ ਗਿਆ।
ਜੀ। ਸਿੰਘ ਸਾਹਿਬ, ਅਸੀਂ ਇਹ ਵੀ ਸੁਣਿਆ ਜੀ ਉੱਨੀ ਸੌ ਚੁਰਾਸੀ ਵੇਲੇ ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ ਫੌਜ ਵੱਲੋਂ, ਤੇ ਉਸ ਵੇਲੇ ਵੀ ਕਹਿੰਦੇ ਕਿ ਰਹਿਰਾਸ ਸਾਹਿਬ ਦੀ ਜਾਂ ਜੋ ਡਿਊਟੀ ਦੀ ਸੇਵਾ ਸੀ ਉਹ ਸਿੰਘ ਸਾਹਿਬ ਨਿਭਾਉਂਦੇ ਰਹੇ ਗਿਆਨੀ ਮੋਹਨ ਸਿੰਘ ਜੀ।
ਵੇਖੋ ਜੀ, ਨਿਭਾਉਂਦੇ ਰਹੇ ਪਰ ਅਡੋਲ ਰਹੇ। ਕਿਤੇ ਜੀਵ ਨੂੰ ਡਰ ਹੁੰਦਾ ਆ ਕਿ ਕਿਤੇ ਗੋਲੀ ਅੰਦਰ ਨਾ ਆ ਕੇ ਵੱਜ ਜਾਵੇ ਜਾਂ ਕੁਝ ਵੀ ਇਹੋ ਜਿਹੀਆਂ ਹਿਰਦੇ ਦੇ ਵਿੱਚ ਗੱਲਾਂ ਆਉਂਦੀਆਂ ਨੇ।
ਜੀ। ਜੀ।
ਪਰ ਵੇਖੋ ਸਿੰਘ ਸਾਹਿਬ ਦੀ ਅਡੋਲ ਰਹਿ ਕਰਕੇ ਗੁਰੂ ਸਾਹਿਬ ਜੀ ਦੇ ਤਾਈ ਪ੍ਰੇਮ ਸੀ ਤੇ ਰਹਿਰਾਸ ਸਾਹਿਬ ਜੀ ਦੇ ਵਿੱਚ ਪ੍ਰੇਮ ਲਾ ਕਰਕੇ ਸੁਰਤੀ ਜੋੜ ਕਰਕੇ ਬੈਠੇ ਰਹੇ ਔਰ ਇੰਨੇ ਆਨੰਦ ਨਾਲ ਪੜ੍ਹਦੇ ਰਹੇ ਕਿ ਕੋਈ ਮਹਿਸੂਸ ਨਹੀਂ ਕਰਦੇ ਸੀ ਕਿ ਬਾਹਰ ਕੁਝ ਹੋ ਰਿਹਾ ਕਿ ਨਹੀਂ ਹੋ ਰਿਹਾ।
ਹੂੰ। ਜੀ।
ਇਹੋ ਜਿਹੀ ਖੇਡ ਸੀ ਜੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜੀ ਜਿਹੜੇ ਸਨ, ਜਿਹੜੇ ਪਹਿਲਾਂ ਕੁਝ ਸਮਾਂ ਅਰਸਾ ਪਹਿਲਾਂ ਅਕਾਲਪੁਰੀ ਪਿਆਨਾ ਕਰ ਗਏ ਜੀ, ਉਹ ਵੀ ਇਵੇਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਵੀ ਅਡੋਲ ਰਿਹਾ ਕਰਦੇ ਸੀ ਜੀ, ਜਦੋਂ ਪਾਤਸ਼ਾਹ ਦੇ ਪਾਵਨ ਸਰੂਪ ਵਿੱਚ ਗੋਲੀ ਆ ਕੇ ਵੱਜੀ ਸੀ।
ਜੀ, ਚੜ੍ਹਾਈ ਕਰਦੇ। ਜੀ। ਜੀ। ਜੀ।
ਸੋ ਇਹ ਜਿਹੜੀਆਂ ਸ਼ਖਸੀਅਤਾਂ ਨੇ ਜੀ, ਇਹ ਗੁਰੂ ਸਾਹਿਬ ਜੀ ਆਪ ਇਹਨਾਂ ਨੂੰ ਆਪਣੇ ਦਰ ਤੇ ਬਿਠਾਉਂਦੇ ਨੇ, ਬੁਲਾਉਂਦੇ ਨੇ ਔਰ ਆਪੇ ਸਤਿਗੁਰੂ ਸੱਦ ਬਿਹਾਲੈ, ਆਪੇ ਵਿਦਾ ਕਰਾਵੇ, ਆਪੇ ਹੀ ਵੇਖੋ ਰਿਟਾਇਰਮੈਂਟ ਹੁੰਦੀ ਹੈ, ਆਪੇ ਬਿਠਾਉਂਦੇ ਨੇ ਮਹਾਰਾਜ ਔਰ ਸਾਰੀ ਜਗਤ ਇਹਨਾਂ ਨੂੰ ਨਮਸਕਾਰ ਕਰਦਾ ਹੈ, ਕਿਉਂਕਿ ਜਿਨ੍ਹਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਗੋਦ ਦਾ ਆਨੰਦ ਮਾਣਿਆ ਹੋਵੇ ਜੀ।
ਜੀ, ਬਹੁਤ ਬਹੁਤ ਧੰਨਵਾਦ ਗਿਆਨੀ ਜੀ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ, ਤੇ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਿ ਜਿਵੇਂ ਉਹਨਾਂ ਦਾ ਜੀਵਨ ਰਿਹਾ ਹੈ, ਗਿਆਨੀ ਮੋਹਨ ਸਿੰਘ ਜੀ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰੂ ਮਹਾਰਾਜ ਜੀ ਨੇ ਆਪਣੀ ਜਗ੍ਹਾ ਦਿੱਤੀ, ਪੂਰੇ ਜੀਵਨ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ, ਤੇ ਹੁਣ ਜਦੋਂ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਨੇ, ਅਕਾਲ ਚਲਾਣਾ ਹੋ ਗਿਆ, ਤੇ ਅੱਗੇ ਸੱਚਖੰਡ ਦੇ ਵਿੱਚ ਵੀ ਗੁਰੂ ਮਹਾਰਾਜ ਉਹਨਾਂ ਨੂੰ ਸਦੀਵੀ ਨਿਵਾਸ ਬਖਸ਼ਣ। ਬਹੁਤ ਬਹੁਤ ਧੰਨਵਾਦ ਗਿਆਨੀ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।